ਜ਼ਹਿਰੀ ਸਾਰਿਆਂ ਨੂੰ ਜਿਵੇਂ ਇਸ ਤੋਂ ਪਹਿਲਾਂ ਵੀ ਇਸ ਮੈਟਰ ਦੇ ਰਿਗਾਰਡਿੰਗ ਪ੍ਰੈਸ ਕਾਨਫਰੰেন্স ਹੈ ਜਿਹੜੀ ਕੀਤੀ ਜਾ ਚੁੱਕੀ ਹੈ ਮਾਨਯੋਗ ਐਸਐਸਪੀ ਡਾਕਟਰ ਪ੍ਰਕਾਸ਼ ਜੈਦੀਵਲ ਇਹ ਮਾਮਲੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ 16 ਚਾਰ ਨੂੰ ਜਿਹੜੀ ਖਾਲਸਾ ਕਾਲਜ ਦੇ ਬਾਹਰ ਜਿਹੜੀ ਇੱਕ ਇਨਸੀਡੈਂਟ ਹੋਇਆ ਸੀ ਫਾਇਰਿੰਗ ਦਾ ਤੇ ਡਾਈਚਕ ਦੇ ਦਾ ਜਿਸ ਵਿੱਚ ਕਿ ਕੁਝ ਜਿਹੜੇ ਨੌਜਵਾਨ ਸੀਗੇ ਉਹ ਆਪਣੀ ਆਪਣੇ ਵੱਲੋਂ ਹੀ ਇੱਕ ਤਰ੍ਹਾਂ ਦੀ ਪ੍ਰਧਾਨਗੀ ਦੀ ਉਹਨੂੰ ਲੈ ਕੇ ਜਿਹੜਾ ਹੈਗਾ ਇਨਸੀਡੈਂਟ ਹੋਇਆ ਸੀ ਇਸ ਦੇ ਵਿੱਚ ਪਹਿਲਾਂ ਇਸ ਤੋਂ ਪਹਿਲਾਂ 3 ਜਿਹੜੇ ਵਿਅਕਤੀ ਹੈਗੇ ਗ੍ਰਿਫਤਾਰ ਕੀਤੇ ਗਏ ਫਿਰ ਇਨਵੈਸਟੀਗੇਸ਼ਨ ਨੂੰ ਫਰਦਰ ਲੈ ਕੇ ਜਾਂਦੇ ਆ ਹੋਇਆ ਇਹਨਾਂ ਦੇ ਦੋ ਐਸੋਸੀਏਟ ਜਿਨ੍ਹਾਂ ਦਾ ਨਾਮ ਹੈਗਾ ਪ੍ਰਵੀਨ ਔਰ ਸਕੂਕੀ ਜਿਹੜਾ ਕਿ ਰਹਿਣ ਵਾਲਾ ਹੈਗਾ ਢਾਣੀ ਡਾਂਗੂ ਰੋਡ ਰਾਜਾਂਵਾਲੀ ਦਾ ਤੇ ਦੂਸਰਾ ਰਵੀ ਕੁਮਾਰ ਉਰਫ ਗੋਲੂ ਤੇ ਜਿਹੜਾ ਰਹਿਣ ਵਾਲਾ ਹੈਗਾ ਹਾਮਸਰੇ ਦਾ ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਪ੍ਰਵੀਨ ਉਰਫ ਗੋਗੀ ਦੇ ਉੱਤੇ ਇਸ ਤੋਂ ਪਹਿਲਾਂ ਵੀ ਜਿਹੜੇ ਨੇ ਦੋ ਮੁਕਦਮੇ ਦਰਜ ਨੇ ਇੱਕ ਹੈਗਾ ਸਾਦੂਲ ਸ਼ਹਿਰ ਆਪਣਾ ਰਾਜਸਥਾਨ ਗੰਗਾਨਗਰ ਦਾ ਦੂਸਰਾ थाना ਸਦਰ ਹੋਗਾ ਤੇ ਸਿਮਿਲਰਲੀ ਜਿਹੜਾ ਰਵੀ ਕੁਮਾਰ ਉਰਫ ਗੋਲੂ ਹੈਗਾ ਗੁਰੂਵੇਤੇ ਵੀ ਸਦਰ ਅਮੋਰ ਦਾ ਜਿਹੜਾ ਪਰਚਾ ਹੈਗਾ ਇਹਦਾ ਦੋਨੋਂ ਜਾਣੇ ਪ੍ਰਾਣੇ ਕੰਪਲੈਕਸ ਨੇ ਕਿਤੇ ਦੇ ਤੇ ਇਸ ਇਨਸੀਡੈਂਟ ਆਫ ਫਾਇਰਿੰਗ ਦੇ ਵਿੱਚ ਵੀ ਇਹਨਾਂ ਦੀ ਸ਼ਰੂਲੀਅਤ ਜਿਹੜੀ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਪ੍ਰਵੀਨ ਨੂੰ 17 ਤਰੀਕ ਨੂੰ ਤੇ ਰਮੀਨ ਨੂੰ 18 ਤਰੀਕ ਨੂੰ ਕਰ ਲਿਆ ਗਿਆ ਤੇ ਟੋਟਲ ਆਪਣੇ ਤੇ ਇਹਨਾਂ ਕੋਲੋਂ ਦੋ ਕੋਲ ਵੀ ਜਿਹੜੇ ਹੈਗੇ ਬਰਾਮਦ ਕੀਤੇ ਗਏ ਨੇ ਹੁਣ ਇਸ ਮੁਕਦਮੇ ਦੇ ਵਿੱਚ ਟੋਟਲ ਜਿਹੜਾ ਮੁਕਦਮਾ ਨੰਬਰ ਸਾਡਾ 76 ਹੈਗਾ ਇਹਦੇ ਵਿੱਚ ਟੋਟਲ ਜਿਹੜੇ 5 ਰੋਪਈ ਜਿਹੜੇ ਹੁਣ ਤੱਕ ਜਿਹੜੇ ਗ੍ਰਿਫਤਾਰ ਕਰਨ ਸਰ ਇਹ ਪਤਾ ਲੱਗਿਆ ਵੀ ਕਿੰਨੇ ਹਾਇਰ ਕੀਤਾ ਸੀ ਇਹ ਦੋਨਾਂ ਨੂੰ ਕਿਵੇਂ ਤਾਲਮੇਲ ਹੋਇਆ ਸਾਰਿਆਂ ਨਾਲ ਆਪਸ ਵਿੱਚ ਇਹਦੇ ਵਿੱਚ ਇਹ ਆਪਸੀ ਤੋਂ ਪਹਿਲੇ ਇੱਕ ਦੂਜੇ ਨੂੰ ਜਾਣਦੇ ਸੀਗੇ ਜਿਹੜੇ ਇਸ ਤੋਂ ਪਹਿਲਾਂ ਆਪਾਂ ਹੋਇਆ ਸੀ ਮੁਕੇਸ਼ ਪੰਡਿਤ ਜਿਹਦਾ ਕਿ ਬੇਸਿਕਲੀ ਪ੍ਰਧਾਨ ਬਣਨਾ ਚਾਹੁੰਦਾ ਸੀ ਸੋ ਕਾਲਡ ਜਿਹੜੋ ਆਪਾਂ ਕਹਿ ਲਈਏ ਕਿ ਆਪਣੇ ਵੱਲੋਂ ਹੀ ਇੱਕ ਕਰਕੇ ਤੇ ਇਹ ਉਹਦੇ ਹੀ ਸਾਥੀ ਸੰਗੀ ਨੇ ਸਾਰੇ ਇੱਕ ਦੂਜੇ ਨੂੰ ਲੋਕਲੀ ਹੈਗੇ ਨੇ ਸਾਰੇ ਇਹ ਮਸਦਰਾਂ ਤੋਂ ਦੇ ਇੱਕ ਦੂਜੇ ਨੂੰ ਜਾਣਦੇ ਸੀ ਹੈ ਤਾਂ ਤਾਂ ਕੀਤੇ ਰਹੋਦਾ ਸੀਗਾ ਜੀ ਜੀ ਬਿਲਕੁਲ ਹਾਂ ਇਹ ਬਿਲਕੁਲ ਇਹ ਪ੍ਰਧਾਨ ਕੀਤੇ ਇਹ ਰੌਲੇ ਦੇ ਵਿੱਚ ਹੀ ਸਾਰਾ ਸਰ ਇਸ ਮਾਮਲੇ 'ਚ ਦੋ ਹੋਰ આરોપી ਰਹਿੰਦੇ ਆ ਉਹ ਕਦੋਂ ਤੱਕ ਫੜੇ ਜਾਣਗੇ ਜੀ ਕੋਈ ਬਿਲਕੁਲ ਉਹਨਾਂ ਦੇ ਉੱਤੇ ਵੀ ਜਿਹੜੀ ਸਾਡਾ ਹੈਗਾਗਾ ਫੋੜੇ ਸੋਰਸਿਸ ਲੱਗ ਗਏ ਨੇ ਤੇ ਉਹਨਾਂ ਨੂੰ ਜਲਦੀ ਮਿਲਤਾ ਸਰ ਇਹ ਸਟੂਡੈਂਟ ਸੀ ਜਾਂ ਮਤਲਬ ਐਸੀ ਹੁਣ ਆਊਟਰ ਸੀਗੇ ਜੀ ਇਹ ਇਹ ਆਊਟਸਾਈਡਰ ਸੀਗੇ ਹੁਣ ਇਹਦਾ ਵੀ ਉੱਥੇ ਕਾਲਜ ਦੇ ਵਿੱਚ ਇਹਨਾਂ ਦਾ ਕੋਈ ਵੀ ਮਜ਼ਦੂਰੀ ਕਿ ਪੜਾਈ ਦਾ ਨਹੀਂ ਸੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਕਾਲਜ ਤੋਂ ਪਹਾਰ ਹੋਇਸੀ ਜਿੱਤੇ ਪਲੱਸ ਜਿਹੜਾ ਹੈਗਾ ਇਹਦੇ ਵਿੱਚ ਇਹਨਾਂ ਦਾ ਕੋਈ ਵੀ ਜਿਹੜਾ ਕੋਈ ਕਾਲਜ ਦਾ ਰੋਲ ਜਾਂ ਕਿਸੇ ਪ੍ਰਕਾਰ ਦਾ ਵੀ ਐਸਾ ਕੋਈ ਰੋਲ ਹੈ ਨਹੀਂ ਸੀ ਇਹ ਸਿਰਫ ਆਪਣੇ ਵੱਲੋਂ ਹੀ ਇੱਕ ਪ੍ਰਧਾਨਗੀ ਦਾ ਕੋਈ ਕਿਸੇ ਹੋਰ ਦੋਸ਼ੀ ਦੋਸ਼ੀ ਪੈਨਾ ਫੜੇ ਨੇ ਉਹਦੇ ਵਿੱਚ ਇੱਕ ਹਰੀਸ਼ ਦੋਸ਼ੀ ਜਿਹੜਾ ਫੜਿਆ ਗਿਆ ਸੀ ਉਹਦੇ ਤੇ ਇੱਕ ਗੰਗਾ ਨਗਰ ਦੇ ਵਿੱਚ ਰਾਜਸਥਾਨ ਦੇ ਵਿੱਚ ਪਰਚਾ ਦਰਜ ਹੈਗਾ ਜਿੱਥੇ ਕਿ ਉਹ ਕੋਈ ਐਕਸਟਰਸ਼ਨ ਕਾਲ ਹੈਗਾ ਸੀ ਉਹਦੇ ਵਿੱਚ ਜਾਨੀ ਕਿ ਦੱਸਿਆ ਜਾ ਰਿਹਾ ਕਿ ਲਾਰੈਂਸ ਦੇ ਲਈ ਇਹ ਲੋਕ ਕੰਮ ਕਰਦੇ ਸੀ ਵੀ ਵੀ ਸੋ ਜਿਹੜੀ ਇਹਦੀ ਪੁਖਤਾ ਕੋਈ ਜਣੀ ਪੁਸ਼ਟੀ ਹੈ ਨਹੀਂ ਸਾਡੇ ਮਾਮਲੇ ਦੇ ਵਿੱਚ ਇਹ ਨਹੀਂ ਕੀਤੀ ਜਾ ਸਕਦੀ ਠੀਕ ਹੈ